ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਜਿਲ੍ਹਾ ਜਲੰਧਰ ਪੱਧਰੀ ਅਠਾਹਠਵੀਆਂ ਕਰਾਟੇ ਖੇਡਾਂ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਖਿਡਾਰੀਆਂ ਨੇ ਮੱਲਾਂ ਮਾਰੀਆਂ। ਇਹ ਖੇਡਾਂ ਸਰਕਾਰੀ model senior secondary school Ladowali road ਵਿਖੇ ਕਰਵਾਈਆਂ ਗਈਆਂ। ਉਮਰ ਵਰਗ ਚੌਦਾਂ ਵਿੱਚ ਮਨਜਿੰਦਰ ਕੁਮਾਰ ਅਤੇ ਜਸ਼ਨਦੀਪ ਨੇ ਦੂਸਰਾ ਸਥਾਨ ਹਾਸਲ ਕੀਤਾ। ਉਮਰ ਵਰਗ ਸਤਾਰਾਂ ਵਿੱਚ ਰੋਨਿਤ ਕੁਮਾਰ ਨੇ ਦੂਸਰਾ ਸਥਾਨ, ਕ੍ਰਿਸ਼ ਸਹੋਤਾ ਅਤੇ ਸਤਿਅਮ ਨੇ ਤੀਸਰਾ ਸਥਾਨ ਹਾਸਲ ਕੀਤਾ। ਉਮਰ ਵਰਗ ਉੱਨੀ ਵਿੱਚ ਅਰਜੁਨ ਨੇ ਪਹਿਲਾ ਸਥਾਨ ਅਤੇ ਗਗਨਦੀਪ ਨੇ ਤੀਸਰਾ ਸਥਾਨ ਹਾਸਲ ਕਰਕੇ ਆਪਣੇ ਸਕੂਲ ਅਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਇਸ ਮੌਕੇ ਜੇਤੂ ਖਿਡਾਰੀਆਂ ਦਾ ਸਕੂਲ ਆਉਣ ਤੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਅਤੇ ਸਮੂਹ ਸਕੂਲ ਸਟਾਫ ਵੱਲੋਂ ਖਿਡਾਰੀਆਂ ਨੂੰ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ, ਅਧਿਆਪਕ ਕਪਲੇਸ਼ ਜੇਠੀ, ਅਧਿਆਪਕ ਪੰਕਜ ਸ਼ਿਰਧਰ, ਮੈਡਮ ਰਾਜਕੁਮਾਰੀ ਜੀ, ਮੈਡਮ ਨੀਲਮ, ਮੈਡਮ ਮੋਨਿਕਾ, ਮੈਡਮ ਨਰਿੰਦਰ ਕੌਰ, ਮੈਡਮ ਅੰਜੂ, ਮੈਡਮ ਜਸਬੀਰ ਕੌਰ ਅਤੇ ਸਮੂਹ ਸਕੂਲ ਸਟਾਫ ਮੌਜੂਦ ਰਹੇ।
ਅਠਾਹਠਵੀਆਂ ਜ਼ਿਲ੍ਹਾ ਪੱਧਰੀ ਕਰਾਟੇ ਗੇਮਸ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਵਿਦਿਆਰਥੀਆਂ ਨੇ ਵਧੀਆ ਮੱਲਾਂ ਮਾਰੀਆਂ ਨੇ। ਇਹ ਜ਼ਿਲ੍ਹਾ ਪੱਧਰ ਤੇ ਜਿਹੜੀਆਂ ਹੋਈਆਂ ਨੇ ਗੇਮਾਂ, ਇਹਦੇ ਵਿੱਚ ਅੰਡਰ ਚੌਦਾਂ ਦੇ ਵਿੱਚ ਸਾਡਾ ਇੱਕ ਵਿਦਿਆਰਥੀ ਜਸ਼ਨ ਤੇ ਮਨਜਿੰਦਰ ਜਿਹੜਾ, ਇਹਨਾਂ ਦੋਨਾਂ ਨੇ ਜਿਹੜਾ ਹੈ ਸਿਲਵਰ ਮੈਡਲ ਹਾਸਲ ਕੀਤਾ। ਅੰਡਰ ਸਤਾਰਾਂ ਵਿੱਚ ਸਾਡੇ ਤਿੰਨ ਵਿਦਿਆਰਥੀ ਗਏ ਸੀਗੇ, ਉਹਨਾਂ ਵਿੱਚ ਰੌਨਿਤ, ਕ੍ਰਿਸ਼ ਤੇ ਸਤਿਅਮ ਰਾਏ। ਇਹਨਾਂ ਨੇ ਜਿਹੜੇ ਰੌਨਿਤ ਨੇ ਸਿਲਵਰ ਮੈਡਲ ਹਾਸਲ ਕੀਤਾ, ਸਤਿਅਮ ਰਾਏ ਤੇ ਕ੍ਰਿਸ਼ ਨੇ ਜਿਹੜਾ ਬ੍ਰੌਂਜ਼ ਮੈਡਲ ਜਿਹੜਾ ਉਹ ਹਾਸਲ ਕੀਤਾ। ਇਸੇ ਤਰ੍ਹਾਂ ਅੰਡਰ ਉੱਨੀ ਦੇ ਵਿੱਚ ਸਾਡੇ ਦੋ ਵਿਦਿਆਰਥੀ ਗਏ ਸੀ, ਉਹਨਾਂ ਵਿੱਚ ਅਰਜੁਨ ਨੇ ਆਪਣੇ ਵਰਗ ਦੇ ਵਿੱਚ, ਭਾਰ ਵਰਗ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਤੇ ਨਾਲ ਜਿਹੜਾ ਗਗਨਦੀਪ ਲਾਖਾ ਨੇ ਜਿਹੜਾ ਬ੍ਰੌਂਜ਼ ਮੈਡਲ ਜਿਹੜਾ ਹਾਸਲ ਕੀਤਾ। ਸੋ ਇਹ ਜਿਹੜੇ ਵਿਦਿਆਰਥੀਆਂ ਦੇ ਜਿਹੜੀ ਜਿੱਤ ਦਾ ਸਿਹਰਾ ਸਾਡੇ ਕੋਚ ਜਸਮਾਨ ਜੀ ਨੂੰ ਜਾਂਦਾ ਤੇ ਵਿਦਿਆਰਥੀਆਂ ਦੇ ਮਾਪੇ, ਜਿਨ੍ਹਾਂ ਨੇ ਇਹ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਕੇ ਗਰਾਊਂਡਾਂ ਵਿੱਚ ਭੇਜਿਆ। ਇਹ ਸਾਰੇ ਜਿਹੜੇ ਆ ਵਿਦਿਆਰਥੀ, ਇਹਨਾਂ ਦੇ ਮਾਪਿਓ, ਇਹਨਾਂ ਦੇ ਕੋਚ ਸਾਹਿਬਾਨ, ਇਹਨਾਂ ਦੇ ਟੀਚਰ ਗਾਈਡ ਜਿਹੜੇ ਆ, ਬਹੁਤ ਬਹੁਤ ਵਧਾਈ ਦੇ ਪਾਤਰ।